ਤੋਂ ਪਹਿਲਾਂ ਤਾਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ। ਸਾਡਾ ਵਾਰਡ ਨੰਬਰ ਤਿੰਨ, ਵਾਰਡ ਨੰਬਰ ਤਿੰਨ ਤੋਂ ਮੇਰੀ ਧਰਮ ਪਤਨੀ ਕੁਲਵਿੰਦਰ ਕੌਰ ਜੀ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ ਜੀ। ਮੇਰਾ ਨਾਮ ਹਰਪਾਲ ਸਿੰਘ ਲਾਡੀ ਠੇਕੇਦਾਰ। ਅਸੀਂ ਵਾਰਡ ਨੰਬਰ ਤਿੰਨ ਤੋਂ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਚੋਣ ਲੜ ਰਹੇ ਹਾਂ। ਸਾਡੀ ਲੋਕਾਂ ਵੱਲੋਂ ਪੂਰਾ ਭਰਵਾਂ ਹੁੰਗਾਰਾ ਫਤਵਾ ਦਿੱਤਾ ਗਿਆ। ਉਸ ਦੇ ਆਧਾਰ ਤੇ ਸਾਡੀ ਵਾਰਡ ਦੇ ਜੋ ਮੇਨ ਮੁੱਦੇ ਨੇ, ਜੋ ਮ- ਜਨਤਾ ਦੀਆਂ ਮੰਗਾਂ ਨੇ, ਜਿਵੇਂ ਕਿ ਸਭ ਤੋਂ ਪਹਿਲਾਂ ਪਾਣੀ ਦਾ, ਇੱਥੇ ਪਾਣੀ ਦੀ ਨਿਕਾਸ ਨਹੀਂ ਹੈਗੀ ਇਸ ਕਲੋਨੀ ਦਾ, ਪਾਣੀ ਦਾ, ਨਾਲੀ ਨਾਲੀਆਂ ਦਾ ਮਤਲਬ ਗੰਦ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਭ ਤੋਂ ਵੱਡਾ ਮੁੱਦਾ ਸਾਡੇ ਇਸ ਜਿਹੜੀ ਇਹ ਵਾਰਡ ਨੰਬਰ ਤਿੰਨ ਹੈ, ਇਸ ਦੇ ਵਿੱਚ ਦੋ ਤੋਂ ਤਿੰਨ ਕਲੋਨੀਆਂ ਨਵੀਆਂ ਨੇ, ਜਿਹੜੀਆਂ ਮਾਰਗ ਆਪਣਾ ਨਗਰ ਕੌਂਸਲ ਕਮੇਟੀ ਦੀ ਹਦੂਦ ਤੋਂ ਬਾਹਰ ਨੇ। ਉਹਨਾਂ ਨੂੰ ਜਦੋਂ ਤੱਕ ਵਿੱਚ ਨਹੀਂ ਲਿਆ ਜਾਂਦਾ, ਉਹਨਾਂ ਦਾ ਵਿਕਾਸ ਅਧੂਰਾ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰੀ ਸਾਨੂੰ ਮਾਨਯੋਗ ਐਮਐਲਏ ਸਾਡੇ ਕੁਲਵੰਤ ਸਿੰਘ ਜੀ ਨੇ ਵਿਸ਼ਵਾਸ ਦਿਵਾਇਆ ਵੀ ਜਿੰਨੀ ਤੁਸੀਂ ਵਧੀਆ ਵੋਟਾਂ ਤੋਂ ਇੱਥੇ ਪ- ਜਿੱਤ ਪ੍ਰਾਪਤ ਕਰੋਗੇ, ਓਨਾ ਹੀ ਜਲਦੀ ਤੁਹਾਨੂੰ ਇਸ ਏਰੀਏ ਨੂੰ ਨਗਰ ਕੌਂਸਲ ਘੱਗਾ ਦੇ ਵਿੱਚ ਲਿਆ ਜਾਊਗਾ। ਜਿਸ ਤਰ੍ਹਾਂ ਨਗਰ ਕੌਂਸਲ ਘੱਗਾ ਦੇ ਵਿੱਚ ਕੰਮ ਹੁੰਦੇ ਨੇ, ਉਸੇ ਤਰ੍ਹਾਂ ਤੁਹਾਡੀ ਕਲੋਨੀ ਦੇ ਵਿੱਚ ਵੀ ਸਾਰੇ ਕੰਮ ਉਸ ਤਰ੍ਹਾਂ ਕਰਵਾਏ ਜਾਣਗੇ। ਵਾਰਡ ਦੀਆਂ ਗਲੀਆਂ ਦੇ ਵਿੱਚ ਸੋਲਰ ਲਾਈਟਾਂ ਦਾ ਐਮਐਲਏ ਸਾਹਿਬ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ, ਸੋਲਰ ਲਾਈਟਾਂ ਦਾ, ਬਲੋਕ ਟਾਈਲਾਂ ਦਾ, ਗਲੀਆਂ ਨਾਲੀਆਂ ਦੀ ਸਫਾਈ ਤੋਂ ਬਾਅਦ ਜਿਵੇਂ ਵੱਡੇ ਡਸਟਬਿਨ ਗਲੀਆਂ 'ਚ ਰੱਖੇ ਜਾਣਗੇ। ਬਾਹਰ ਜਿੱਥੇ ਸਾਡੇ ਮਤਲਬ ਬੱਚੇ ਸਕੂਲ ਜਾਂਦੇ ਨੇ, ਜਿੱਥੇ ਜਿੱਥੇ ਬੱਚੇ ਪੇਰੈਂਟਸ ਖੜ੍ਹ ਕੇ ਬੱਸ ਦੀ ਵੇਟ ਕਰਦੇ ਨੇ, ਪੇਰੈਂਟਸ ਜਾਂ ਬਜ਼ੁਰਗ ਮਾਤਾ ਭੈਣਾਂ ਨੂੰ ਖੜ੍ਹਨਾ ਪੈਂਦਾ, ਉੱਥੇ ਅਸੀਂ ਕੁਰਸੀਆਂ ਜਾਂ ਬੈਂਚ ਰੱਖਣ ਜਾ ਰਹੇ ਹਾਂ ਬਹੁਤ ਜਲਦੀ। ਵਾਰਡ ਦੇ ਜੇ ਉਹ ਵੀ ਸਰਕਾਰੀ ਸਕੀਮਾਂ ਮ ਸਰਕਾਰ ਦੇ ਉਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਨਵ ਜੰਮੀ ਧੀ ਨੂੰ ਗਿਆਰਾਂ ਸੌ ਰੁਪਏ ਦੀ ਜੋ ਸਕੀਮ ਹੈ, ਉਹ ਅਸੀਂ ਖੁਦ ਆਪਣੇ ਕੋਲੋਂ ਤਿਆਰ ਕਰਕੇ ਲੋਕਾਂ ਤੋਂ ਲੈ ਕੇ ਘਰ ਘਰ ਮੰਨ ਲਓ ਪੰਜਾਹ ਕੇ ਉਹਨੇ ਫਾਰਮ ਭਰ ਕੇ ਆਪ ਕਮੇਟੀ ਨੂੰ ਭੇਜਾਂਗੇ ਜੀ। ਦੇਖੋ ਜੀ, ਇਹ ਸਰਕਾਰਾਂ ਵੱਲੋਂ ਕੋਈ ਵੀ ਇਹ ਕੰਮ ਕਰਨ ਵਾਲਾ ਹੋਣਾ ਚਾਹੀਦਾ। ਸਰਕਾਰਾਂ ਵੱਲੋਂ ਕਦੇ ਵੀ ਕਿਸੇ ਕੰਮ ਨੂੰ ਜਵਾਬ ਨਹੀਂ ਹੁੰਦਾ। ਇਹ ਜ਼ਿੰਮੇਵਾਰ ਇਨਸਾਨ ਜਦੋਂ ਆਪਾਂ ਇਹਨੂੰ ਕੋਈ ਪੰਜ ਸੱਤ ਸੌ ਬੰਦਾ ਚੁਣਦਾ ਹੈ, ਉਸ ਦੀ ਜ਼ਿੰਮੇਵਾਰੀ ਆਪਣੀ ਬਣਦੀ ਹੈ ਵੀ ਪਹਿਲ ਦੇ ਆਧਾਰ ਤੇ ਕੰਮ ਕਰਾਈਏ। ਜਿਸ ਤਰ੍ਹਾਂ ਹੋਰ ਵਾਰਡਾਂ ਦੇ ਵਿੱਚ ਇਹ ਹੈ, ਅਸੀਂ ਵੀ ਪੂਰਾ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ, ਅਸੀਂ ਇਹ ਕੰਮ ਜਲਦੀ ਤੋਂ ਜਲਦੀ ਜੀ ਕੁਝ ਕੁ ਦਿਨਾਂ ਦੇ ਵਿੱਚ ਹੀ ਕਰਵਾ ਦਾਂਗੇ। ਕੱਲ੍ਹ ਸਾਡੇ ਐਮਐਲਏ ਸਾਹਿਬ ਨੇ ਇੱਥੋਂ ਨਿਕਾਸੀ ਦਾ ਜੋ ਕੰਮ ਹੈ, ਉਸ ਦੇ ਟੈਂਡਰ ਦੀ ਕਾਪੀ ਸਾਨੂੰ ਦੇ ਕੇ ਉਹ ਤੋਂ ਇੱਥੋਂ ਮਾਰ ਕੇ ਉਸ ਮੁਲਾਜ਼ਮ ਸਰਕਾਰੀ ਕਰਮਚਾਰੀਆਂ ਨੂੰ ਪਾਣੀ ਵਗੈਰਾ ਕੱਢਣ ਤੇ ਲਾਤਾ। ਉਸ ਤੋਂ ਬਾਅਦ ਜਲਦੀ ਹੀ ਜੋ ਨਾਲੇ ਦਾ ਕੰਮ ਹੈ, ਉਹਨੂੰ ਸ਼ੁਰੂ ਕਰਵਾਇਆ ਜਾਵੇਗਾ ਜੀ।
ਕੀ ਉਮੀਦਾਂ ਹੈਗੀਆਂ, ਕਿੰਨਾ ਕੁ ਰਿਸਪੌਂਸ ਵਾਰਡ 'ਚ ਮਿਲ ਰਿਹਾ ਤੁਹਾਨੂੰ ਜਾਣੀ?
ਬਹੁਤ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਜੀ। ਅਸੀਂ ਜਿਸ ਐਮਐਲਏ ਸਾਹਿਬ ਨੇ ਸਾਨੂੰ ਜਿਸ ਉਮੀਦ ਕਰਕੇ, ਆਸ ਕਰਕੇ ਸਾਨੂੰ ਟਿਕਟ ਦਿੱਤੀ ਹੈ, ਅਸੀਂ ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ। ਜੋ ਸਾਡੇ ਤੋਂ ਉਮੀਦ ਕਰਦੇ ਨੇ, ਅਸੀਂ ਉਹਨਾਂ ਤੋਂ ਵੀ ਦਸ ਗੁਣਾ ਵੱਧ ਕੇ ਉਹ ਜਿੱਤ ਕੇ ਉਹਨਾਂ ਦੀ ਟਿਕਟ ਝੋਲੀ ਪਾਵਾਂਗੇ ਜੀ।
ਕੀ ਅਪੀਲ ਵੋਟਰਾਂ ਨੂੰ ਤੁਹਾਡੀ?
ਵੋਟਰ ਨੂੰ ਮੇਰੀ ਇਹੀ ਅਪੀਲ ਹੈ ਜੀ, ਕਿਸੇ ਵੀ ਤਰ੍ਹਾਂ ਦੇ ਮਤਲਬ ਜੋ ਝੂਠੇ ਪ੍ਰਚਾਰ 'ਚ ਜਾਂ ਕਿਸੇ ਤਰ੍ਹਾਂ ਦੇ ਵਿਸ਼ਵਾਸ ਨਾ ਕਰੋ। ਜੋ ਕੰਮ ਦੇ ਆਧਾਰ ਤੇ ਜੋ ਕੈਂਡੀਡੇਟ ਤੁਹਾਨੂੰ ਲੱਗਦਾ ਵੀ ਆਪਣਾ ਕੰਮ ਕਰਵਾ ਸਕਦਾ ਹੈ, ਪੜ੍ਹਿਆ ਲਿਖਿਆ ਇਮਾਨਦਾਰ ਹੈ, ਉਹਨਾਂ ਨੂੰ ਮਤਲਬ ਸਾਡੀ ਜਿਵੇਂ ਧਰਮਪਤਨੀ ਕੁਲਵਿੰਦਰ ਕੌਰ, ਚੋਣ ਨਿਸ਼ਾਨ ਝਾੜੂ ਨੂੰ ਜੀ ਆਪਣਾ ਇੱਕ ਇੱਕ ਕੀਮਤੀ ਵੋਟ ਪਾਉਣ। ਬਹੁਤ ਸੂਝਵਾਨ ਵੋਟਰ ਨੇ, ਸਾਨੂੰ ਇਹਨਾਂ ਤੋਂ ਪੂਰੀ ਉਮੀਦ ਹੈ ਜੀ।
ਸਾਡੇ ਪਰਿਵਾਰ ਦੇ ਮੈਂਬਰ ਨੇ ਜੀ, ਮੇਰੀ ਛੋਟੀ ਭਰਜਾਈ, ਤੇ ਸਾਡਾ ਨਾ ਸਭ ਤੋਂ ਵੱਡਾ ਜਿਹੜਾ ਸਾਡੇ ਵਾਰਡ ਦੇ ਵਿੱਚ ਅੱਜ ਤੱਕ ਕਿਸੇ ਨੇ ਬਾਂਹ ਨਹੀਂ ਜੀ ਫੜੀ। ਉਰੇ ਮੰਨ ਲਓ ਘੱਗੇ ਦੇ ਵਿੱਚ ਸਾਨੂੰ ਬਿਜਲੀ ਬੋਰਡ ਦਾ ਕੰਮ ਕਰਦਿਆਂ ਨੂੰ ਦੋ ਹਜ਼ਾਰ ਛੇ ਸੱਤ ਤੋਂ ਕਰਦੇ ਆ ਰਹੇ ਹਾਂ, ਪਰ ਅਸੀਂ ਹੁਣ ਜਿਸ ਦਿਨ ਅਸੀਂ ਜੁਆਇਨਿੰਗ ਕਰੀ, ਅਸੀਂ ਐਮ ਐਲ ਏ ਸਾਹਿਬ ਨਾਲ ਵਾਅਦਾ ਕਰਿਆ ਵੀ ਇੱਕ ਅਸੀਂ ਬਿਜਲੀ ਉਹਦੀ ਟਰਾਂਸਫਾਰਮਰ ਦੀ ਟਰਾਲੀ ਬਣਾ ਕੇ ਉਹਦੇ 'ਚ ਟਰਾਂਸਫਾਰਮ ਵਿੱਚ ਰਖਾ ਕੇ ਵੀ ਅਸੀਂ ਸਾਰੇ ਘੱਗੇ ਨੂੰ ਸਾਡੇ ਵੱਲੋਂ ਮੁਹੱਈਆ ਕਰਾਇਆ ਜਾਊਗਾ। ਉਸ ਤੋਂ ਬਾਅਦ ਜਿਵੇਂ ਕਿ ਮੰਨ ਲਓ ਛੋਟਾ ਭਰਾ ਬਿਜਲੀ ਬੋਰਡ ਦਾ ਕੰਮ ਕਰਦਾ, ਮੈਂ ਵੀ ਇੰਨੇ ਸਾਲ ਹੋ ਗਏ ਜੀ ਅਸੀਂ ਲੋਕਾਂ ਦੀ ਸੇਵਾ ਕਰਦੇ ਨੂੰ। ਅਸੀਂ ਅੱਜ ਤੱਕ ਜਿਹਨੇ ਵੀ ਕਦੇ ਸਾਨੂੰ ਮੈਸੇਜ ਲਾਇਆ, ਅਸੀਂ ਕਦੇ ਪੈਰ ਜੁੱਤੀ ਨਹੀਂ ਪਾਈ, ਅਸੀਂ ਨੰਗੇ ਪੈਰੀ ਹਰ ਲੋਕਾਂ ਦੇ ਨਾਲ ਤੁਰਦੇ ਹਾਂ। ਇਹ ਸਾਡੀ ਵਾਰਡ ਦੇ ਵਾਸੀਆਂ ਨੂੰ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਪਤਾ ਵੀ ਸਾਡੇ ਉਰੇ ਕੰਮ ਕਰਾਉਣ ਵਾਲਾ ਕੌਣ ਹੈ। ਅਤੇ ਇਸੇ ਮੰਨ ਲਓ ਲੋਕ ਕਈ ਵਾਰ ਅਫਵਾਹ ਉਡਾਉਂਦੇ ਨੇ ਵੀ ਇਹ ਇੱਦਾਂ ਹੋ ਗਿਆ ਜੀ, ਇਹ ਹੋ ਗਿਆ। ਅਸੀਂ ਬਿਲਕੁਲ ਨਿਰਪੱਖ ਜੋ ਕਾਨੂੰਨ ਦੇ ਹਿਸਾਬ ਨਾਲ ਚੋਣ ਆ, ਅਸੀਂ ਤਾਂ ਸਾਫ਼ ਸੁਥਰੀ ਚੋਣ ਲੜਨਾ ਚਾਹੁੰਦੇ ਹਾਂ ਅਤੇ ਸਾਨੂੰ ਪਤਾ ਵੀ ਲੋਕਾਂ ਦਾ ਫਤਵਾ ਇੰਨਾ ਵਧੀਆ, ਇੰਨਾ ਹੰਗਾਰਾ ਮਿਲ ਰਿਹਾ ਵੀ ਅਸੀਂ ਉਹਨਾਂ ਦੇ ਆਧਾਰ 'ਤੇ ਚੋਣ ਲੜਾਂਗੇ।
ਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਵਾਰਡ ਦੇ ਜਿਹੜੇ ਐਮਸੀ ਦੇ ਕੈਂਡੀਡੇਟ ਕੁਲਵਿੰਦਰ ਕੌਰ ਜੀ ਨੇ, ਉਹਨਾਂ ਦੇ ਵਾਈਫ ਆਫ ਹਰਪਾਲ ਸਿੰਘ ਲਾਡੀ, ਜੋ ਕਿ ਬੜੇ ਸੂਝਵਾਨ ਇਹ ਭੈਣ ਜੀ ਪੜ੍ਹੇ ਲਿਖੇ ਵੀ ਨੇ ਤੇ ਸਾਨੂੰ ਉਮੀਦ ਹੈ ਸਾਰੇ ਵਾਰਡ ਨੂੰ ਵੀ ਵਧੀਆ ਕੰਮ ਕਰਨਗੇ। ਤੇ ਬਾਕੀ ਸਾਡੇ ਸਾਰੇ ਵਾਰਡ ਵੱਲੋਂ ਇਹਨਾਂ ਨੂੰ ਮਤਲਬ ਸਾਰਿਆਂ ਨੂੰ ਇਹਨਾਂ ਨੇ ਪੁੱਛ ਕੇ, ਸਾਰਿਆਂ ਦੀ ਸਹਿਮਤੀ ਨਾਲ ਹੀ, ਮਤਲਬ ਸਾਰਿਆਂ ਨੂੰ ਪੁੱਛ ਕੇ ਵੀ ਵਧੀਆ ਹੁੰਗਾਰਾ ਮਿਲਿਆ ਤੇ ਇਹਨਾਂ ਨੇ ਇਹ ਚੋਣ ਲੜਨ ਦਾ ਫੈਸਲਾ ਲਿਆ। ਅਪੀਲ ਆਪਣਾ ਇਹਨਾਂ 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 ਵੱਲੋਂ ਇਹੀ ਹੈ ਵੀ ਮਤਲਬ ਸਾਰੇ ਵਾਰਡ ਦਾ ਇਹਨਾਂ ਨੂੰ ਹੁੰਗਾਰਾ ਮਿਲਿਆ ਤੇ ਵੱਧ ਤੋਂ ਵੱਧ ਵਾਰਡ ਦੇ ਜਿਹੜੇ ਨੇ ਕੰਮ ਕਰਾਉਣ। ਸਾਰਿਆਂ ਨਾਲੋਂ ਪਹਿਲਾਂ ਵੀ ਜਿਹੜੇ ਏਰੀਏ 'ਚੋਂ ਇਹ ਖੜ੍ਹੇ ਨੇ, ਉਹੀ ਏਰੀਆ ਜਿਹੜਾ ਸਾਡਾ ਐਮਸੀ ਹਦੂਦ ਤੋਂ ਬਾਹਰ ਹੈ ਤੇ ਸਾਰਾ ਸਾਡੇ ਸਾਰਿਆਂ ਵੱਲੋਂ ਸਾਨੂੰ ਇਹ ਉਮੀਦ ਹੈ ਵੀ ਜਿਹੜੇ ਕਿ ਮਤਲਬ ਇਹ ਏਰੀਆ ਵਿੱਚ ਪਵਾਉਣ। ਤੇ ਸਾਰਿਆਂ ਵੱਲੋਂ ਸਾਨੂੰ ਮਤਲਬ ਇਹੀ ਹੈ ਵੀ ਸਾਰੀ ਸੰਗਤ ਨੂੰ ਇਹ ਬੇਨਤੀ ਹੈ ਵੀ ਝਾੜੂ ਵਾਲਾ ਜੋ ਬਟਨ ਦਬਾ ਕੇ ਅਸੀਂ ਇਹਨਾਂ ਨੂੰ, ਜੋ ਝਾੜੂ ਪਾਰਟੀ ਵੱਲੋਂ ਬੀਬੀ ਕੁਲਵਿੰਦਰ ਕੌਰ ਜੀ ਖੜ੍ਹੇ ਨੇ, ਇਹਨਾਂ ਨੂੰ ਅਸੀਂ ਜਿਤਾਈਏ ਤੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ ਤੇ ਆਪਣੇ ਵਾਰਡ ਦੇ ਚ ਕੰਮ ਜਿਹੜੇ ਬੜੇ ਸੋਹਣੇ ਤਰੀਕੇ ਨਾਲ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।